ਓਲੰਪਿਕ ਖੇਡਾਂ 'ਚ ਇਤਿਹਾਸ ਰਚਣ ਵਾਲੀ ਭਾਰਤੀ ਹਾਕੀ ਟੀਮ ਦੇ ਵੱਲੋਂ ਕਾਂਸੀ ਦਾ ਤਗਮਾ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਪਾਉਣ ਤੋਂ ਬਾਅਦ ਭਾਰਤੀ ਹਾਕੀ ਟੀਮ ਦੇ ਖਿਡਾਰੀ ਵਤਨ ਵਾਪਸ ਪਰਤੇ, ਜਿੱਥੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। Faridkot ਤੋਂ ਭਾਰਤੀ ਹਾਕੀ ਟੀਮ ਦੇ ਖਿਡਾਰੀ RupinderPal ਸਿੰਘ ਦਾ ਵੀ ਉਹਨਾਂ ਦੇ ਘਰ ਪਹੁੰਚਣ ਤੇ ਸ਼ਹਿਰ ਵਾਸੀਆਂ ਦੇ ਵੱਲੋਂ ਅਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਢੋਲ ਧਮਾਕਿਆਂ ਦੇ ਨਾਲ ਸ਼ਾਨਦਾਰ ਸਵਾਗਤ ਕੀਤਾ ਗਿਆ। ਰੁਪਿੰਦਰ ਦੇ ਘਰ ਪਹੁੰਚਣ ਤੇ ਉਹਨਾਂ ਦੇ ਕੋਚ ਹਰਬੰਸ ਸਿੰਘ, ਉਹਨਾਂ ਦੇ ਪਿਤਾ ਹਰਿੰਦਰਪਾਲ ਸਿੰਘ ਅਤੇ ਉਹਨਾਂ ਦੇ ਮਾਤਾ ਦੇ ਵੱਲੋਂ ਗਲੇ ਮਿਲ ਕੇ ਸਵਾਗਤ ਕੀਤਾ ਗਿਆ ਅਤੇ ਮੌਕੇ ਤੇ ਰੁਪਿੰਦਰ ਦੇ ਮਾਤਾ ਭਾਵੁਕ ਹੁੰਦੇ ਨਜ਼ਰ ਆਏ। ਇਸ ਮੌਕੇ ਰੁਪਿੰਦਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਵਾਰ ਓਲੰਪਿਕ ਖੇਡਾਂ 'ਚ ਮੈਡਲ ਲੈਣ ਦੇ ਸੁਪਨੇ ਦੇ ਨਾਲ ਉਤਰੇ ਸਨ ਅਤੇ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਭਾਰਤ ਦੇ ਲਈ ਕਾਂਸੀ ਦਾ ਤਗਮਾ ਜਿੱਤ ਕੇ, ਜਿਸ ਦੀ ਸਾਰੀ ਟੀਮ ਨੂੰ ਬਹੁਤ ਖੁਸ਼ੀ ਹੈ ਅਤੇ ਸੈਮੀਫਾਈਨਲ 'ਚ ਹਾਰਨ ਤੇ ਉਹਨਾਂ ਕਿਹਾ ਕਿ ਹਾਰ ਜਿੱਤ ਖੇਡ ਦਾ ਹਿੱਸਾ ਹੈ, ਪਰ ਆਪਣੀ ਹਾਰ ਤੋਂ ਨਿਰਾਸ਼ ਨਾ ਹੋ ਕੇ ਇਸ ਤੋਂ ਉੱਭਰ ਕੇ ਅਗਲੇ ਮੁਕਾਬਲੇ ਦੇ ਲਈ ਤਿਆਰ ਹੋਣਾ ਖਿਡਾਰੀਆਂ ਦੇ ਲਈ ਬਹੁਤ ਜ਼ਰੂਰੀ ਹੈ। ਉਹਨਾਂ ਇਹ ਵੀ ਕਿਹਾ ਕਿ ਅਗਲਾ ਟੀਚਾ ਹੁਣ ਭਾਰਤ ਦੇ ਲਈ ਏਸ਼ੀਅਨ ਖੇਡਾਂ ਅਤੇ ਕਾਮਨਵੈਲਥ ਖੇਡਾਂ 'ਚ ਗੋਲਡ ਮੈਡਲ ਲੈ ਕੇ ਆਉਣਾ ਹੈ। ਆਪਣੇ ਵਿਆਹ ਸੰਬੰਧੀ ਪੁੱਛੇ ਗਏ ਸਵਾਲਾਂ ਤੇ ਉਹਨਾਂ ਨੇ ਹੱਸਦੇ ਹੋਏ ਕਿਹਾ ਕਿ ਹੁਣ ਤੱਕ ਮੈਂ ਓਲੰਪਿਕ ਖੇਡਾਂ ਦਾ ਹਵਾਲਾ ਦੇ ਕੇ ਘਰਦਿਆਂ ਨੂੰ ਟਾਲਦਾ ਰਿਹਾ, ਪਰ ਹੁਣ ਕੋਈ ਹੋਰ ਨਵਾਂ ਬਹਾਨਾ ਲੱਭਣਾ ਪਵੇਗਾ।
ਬਹੁਤ ਵਧੀਆ ਲੱਗ ਰਿਹਾ, ਵਧੀਆ ਮਹਿਸੂਸ ਹੋ ਰਿਹਾ ਕਿਉਂਕਿ ਕੰਟਰੀ ਲਈ ਇੱਕ ਬ੍ਰੌਂਜ਼ ਮੈਡਲ ਬਹੁਤ ਵੱਡੀ ਚੀਜ਼ ਹੈ ਔਰ ਮਾਣ ਵਾਲੀ ਗੱਲ ਸਾਡੇ ਲਈ, ਪਲੇਅਰਾਂ ਲਈ, ਸਾਰੇ ਜਿਹੜੇ ਹਾਕੀ ਨੂੰ ਪਿਆਰ ਕਰਦੇ ਆ ਉਹਨਾਂ ਲਈ ਕਿ ਕੰਟਰੀ ਲਈ ਮੈਡਲ ਆਇਆ।
ਜਿਸ ਤਰ੍ਹਾਂ ਦੇਖਿਆ ਕਿ 41 ਸਾਲ ਬਾਅਦ ਜਿਹੜਾ ਮੈਡਲ ਆਪਣੀ ਝੋਲੀ 'ਚ ਪਿਆ ਹੈ, ਇੰਨਾ ਲੰਮੇ ਅਰਸੇ ਤੋਂ ਬਾਅਦ ਜਿਸ ਤਰ੍ਹਾਂ ਇਹ ਝੋਲੀ 'ਚ ਪਾਉਣਾ ਇੱਕ ਇਤਿਹਾਸ ਹੀ ਆਪਣੇ ਆਪ 'ਚ, ਉਸ ਨੂੰ ਕਿੱਦਾਂ ਇੰਡੀਆ ਦੀ ਟੀਮ ਮਹਿਸੂਸ ਕਰਦੀ ਹੈ?
ਕਾਫੀ ਆਫ ਕੋਰਸ ਲਾਈਕ ਕਾਫੀ ਵਧੀਆ ਲੱਗ ਰਿਹਾ ਕਿਉਂਕਿ 41 ਸਾਲ ਬਾਅਦ ਮੈਡਲ ਜਿੱਤਿਆ ਨਾ, ਅਤੇ ਤਾਂ ਹੀ ਇੰਨਾ ਜੇ ਦੇਖ ਰਹੇ ਇੰਨਾ ਮਾਨ ਸਨਮਾਨ ਸਾਨੂੰ ਮਿਲ ਰਿਹਾ ਨਾ। ਸੋ ਇੱਕ ਬਹੁਤ ਵਧੀਆ ਫੀਲਿੰਗ ਹੈ ਕਿ ਅਸੀਂ ਉਹ ਰਿਕਾਰਡ ਵੀ ਤੋੜਿਆ, ਲਾਈਕ ਇੰਨੀ ਜਿਹੜੀ ਵੇਟ ਕਰ ਰਹੇ ਸੀ ਜਿਹੜੇ ਹਾਕੀ ਲਵਰ ਜਾਂ ਪਲੇਅਰ ਜਿਹੜਾ ਇੰਨਾ ਹਾਰਡ ਵਰਕ ਕਰ ਰਹੇ ਸੀਗੇ, ਉਹ ਰਿਕਾਰਡ ਵੀ ਹਿਸਟਰੀ ਜਿਹੜੀ ਬਣਾਉਣ 'ਚ ਅਸੀਂ ਸਫਲ ਹੋਏ ਹਾਂ।
ਇਸ ਤੋਂ ਇਲਾਵਾ ਦੇਖਿਆ ਕਿ ਕੁੜੀਆਂ ਦੀ ਹਾਕੀ ਟੀਮ ਨੇ ਵੀ ਕਾਫੀ ਜਿਹੜੀ ਆਪਦੇ ਦਿਖਾਇਆ ਵੀ ਹੈ ਕਿ ਪਰਫਾਰਮੈਂਸ ਉਹਨਾਂ ਨੇ ਵੀ ਵਧੀਆ ਦਿਖਾਈ, ਹਾਲਾਂਕਿ ਮੈਡਲ ਤੋਂ ਚੁੱਕ ਗਏ ਨੇ, ਪਰ ਕਿਤੇ ਨਾ ਕਿਤੇ ਲੱਗਦਾ ਕਿ ਹਾਕੀ ਦਾ ਫਿਊਚਰ ਹੁਣ ਕਾਫੀ ਬ੍ਰਾਈਟ ਹੋਣ ਜਾ ਰਿਹਾ ਇੰਡੀਆ ਲਈ।
ਆਫ ਕੋਰਸ ਲਾਈਕ ਪਰਫਾਰਮੈਂਸ ਨਾਲ ਹੀ ਸਭ ਕੁਛ ਹੁੰਦਾ ਆ, ਰਾਈਟ? ਜੇ ਅਸੀਂ ਕੁੜੀਆਂ ਦੀ ਟੀਮ ਨੇ ਵਧੀਆ ਉੱਥੇ ਕੀਤਾ ਆ, ਮੈਨ ਸਾਡੀ ਟੀਮ ਨੇ ਵਧੀਆ ਉੱਥੇ ਕੀਤਾ, ਸੋ ਐਟ the and Olympic ਦੇ ਵਿੱਚ ਕੋਈ ਵੀ ਟੀਮ ਜਿੱਤ ਸਕਦੀ ਹੈ ਕਿਉਂਕਿ ਹਰ ਟੀਮ ਆਪਣਾ ਉੱਥੇ ਜਿੱਤਣ ਆਈ ਆ, ਹਰ ਟੀਮ ਆਪਣਾ 100% ਦੇਣ ਲਈ ਆਈ ਆ ਉੱਥੇ। ਸੋ ਇੱਦਾਂ ਹੁੰਦਾ ਕਿ ਜਿਹੜੀਆਂ quarter final game, semi final game ਇੱਦਾਂ ਦੀਆਂ ਕੋਈ ਵੀ ਜਿੱਤ ਸਕਦਾ, ਉਹਦੇ 'ਚ ਇੱਦਾਂ ਡੇ 'ਤੇ ਡਿਪੈਂਡ ਕਰਦਾ, ਦਿਨ 'ਤੇ ਕੌਣ ਕਿੱਦਾਂ ਪਰਫੋਰਮ ਕਰ ਰਿਹਾ। ਸੋ ਕਾਫੀ ਇੰਪੋਰਟੈਂਟ ਗੇਮਸ ਹੁੰਦੀਆਂ, ਉਹ ਜਿਹੜੇ ਕਰੂਸ਼ੀਅਲ ਗੇਮਸ ਹੁੰਦੀਆਂ, ਸੋ ਡਿਪੈਂਡ ਕਰਦਾ ਹੈ ਕੌਣ ਜ਼ਿਆਦਾ ਚਾਂਸਸ ਕਨਵਰਟ ਕਰਦਾ, ਕੌਣ ਵਧੀਆ ਡਿਫੈਂਡ ਕਰਦਾ। ਸੋ ਆਫ ਕੋਰਸ ਲਾਈਕ ਜੇ ਹੁਣ 41 ਸਾਲਾਂ ਬਾਅਦ ਮੈਡਲ ਆਇਆ, ਕੁੜੀਆਂ ਮੈਨਸ ਕੁੜੀ ਵੂਮੈਨਸ ਟੀਮ ਨੇ ਵਧੀਆ ਉੱਥੇ ਪਰਫੋਰਮ ਕੀਤਾ, ਸੈਮੀ ਫਾਈਨਲ ਲੋਸ ਕੀਤਾ, ਸੋ ਆਟੋਮੈਟਿਕਲੀ ਜਿਹੜੇ ਯੰਗਸਟਰ ਜਿਹੜੀ ਜਨਰੇਸ਼ਨ ਹੈਗੀ ਹੈ, I hope ਕਿ ਉਹ ਆਉਣ ਵਾਲੇ ਟਾਈਮ 'ਚ ਹੋਰ ਹਾਕੀ ਨੂੰ ਪਿਕ ਕਰਨਗੇ ਅਤੇ ਹੋਰ ਪਿਆਰ ਮਿਲੂਗਾ ਹਾਕੀ ਨੂੰ।
ਸਰਕਾਰ ਕਿਸ ਤਰ੍ਹਾਂ ਦੀ ਸੁਵਿਧਾਵਾਂ ਦੇ ਰਹੀ ਹੈ? ਕਿਉਂਕਿ ਪਰਫਾਰਮੈਂਸ ਇਸ ਵਾਰ ਬਹੁਤ ਵਧੀਆ ਰਹੀ ਹੈ, ਤੁਹਾਨੂੰ ਲੱਗਦਾ ਨਹੀਂ ਸਰਕਾਰ ਬੈਟਰ ਫਿਊਚਰ ਲਈ ਕੁਝ ਨਾ ਕੁਝ ਵਧੀਆ ਸੁਵਿਧਾਵਾਂ ਦੀ ਪੇਸ਼ ਕਰ ਰਹੀ ਹੈ?
I think overall ਵਧੀਆ ਚੱਲ ਰਿਹਾ ਹੈ ਨਾ ਉਹ। ਬਾਕੀ ਉਹਨਾਂ ਨੂੰ ਵੀ ਪਤਾ ਹੈ ਕਿ ਇੰਪਰੂਵਮੈਂਟ ਕੀ ਕਰਨੀ ਹੈ, ਕੀ ਨਹੀਂ। ਸੋ ਆਮ ਸ਼ੋਰ ਕਿ ਉਹ ਉਹ ਚੀਜ਼ 'ਤੇ ਆਲਰੇਡੀ ਵਰਕਆਊਟ ਕਰ ਰਹੇ ਹੋਣੇ ਆ ਵੀ ਕੀ ਕੀ ਚੀਜ਼ 'ਤੇ ਆਪਾਂ ਹੋਰ ਇੰਪਰੂਵ ਕਰ ਸਕਦੇ ਹਾਂ। ਦੇਖਿਆ ਜਾਵੇ ਤਾਂ ਲਾਸਟ ਈਅਰਸ ਤੋਂ ਅੱਜ ਮੈਨੂੰ ਪਹਿਲੀ ਵਾਰੀ ਹੈ ਜਿਹੜੇ ਸੱਤ ਆਪਣੇ ਮੈਡਲ ਆਏ ਓਲੰਪਿਕ ਦੇ ਵਿੱਚੋਂ। ਸੋ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਹੋਊਗਾ।
ਰੁਪਿੰਦਰ, ਸੈਮੀਫਾਈਨਲ ਦੇ ਵਿੱਚ ਜਦੋਂ ਲੱਗਦਾ ਸੀਗਾ ਕਿ ਫਾਈਨਲ ਦੇ ਵਿੱਚ ਪਹੁੰਚਾਂਗੇ, ਪਰ ਉਦੋਂ ਹਾਰ ਮਹਿਸੂਸ ਹੋਈ ਆ, ਬੜੀਆਂ ਉਮੀਦਾਂ ਸੀਗੀਆਂ, ਉਦੋਂ ਰੁਪਿੰਦਰ ਕੀ ਮਹਿਸੂਸ ਕਰਦਾ ਸੀ?
Part of game of course, ਹਾਰ ਜਿੱਤਣਾ ਇੱਕ ਪਾਰਟ ਆਫ ਗੇਮ ਆ। ਸਪੋਰਟਸ ਦਾ ਇੱਕ ਰਸਤਾ ਆ ਜਾਂ ਆਪਾਂ ਬੋਲ ਸਕਦੇ ਹਾਂ ਇੱਕ ਹੋਣਾ ਹੀ ਹੋਣਾ ਆ, ਕੋਈ ਇੱਕ ਟੀਮ ਨੇ ਜਿੱਤਣਾ, ਇੱਕ ਨੇ ਹਾਰਨਾ ਆ। ਸੋ ਉਹਦੇ 'ਚ ਇੱਦਾਂ ਹੀ ਹੈ ਕਿ ਤੁਸੀਂ ਕਿੰਨਾ ਕਿੰਨਾ ਤੁਸੀਂ ਉਸ ਚੀਜ਼ ਨੂੰ ਕਿੱਦਾਂ ਹੈਂਡਲ ਕਰ ਰਹੇ ਹੋ, ਜ਼ਿਆਦਾ ਇੰਪੋਰਟੈਂਟ ਆ। ਅਤੇ ਜੇ ਤੁਸੀਂ ਸਪੋਜ਼ ਅਸੀਂ ਪਹਿਲਾਂ ਆਸਟ੍ਰੇਲੀਆ ਨੂੰ ਮੈਚ ਹਾਰੇ ਹਾਂ, ਬਟ ਅਸੀਂ ਕਮ ਬੈਕ ਕੀਤਾ ਨੈਕਸਟ ਗੇਮ ਦੇ ਵਿੱਚ, ਸੇਮ ਸੈਮੀ ਫਾਈਨਲ ਹਾਰੇ ਹਾਂ, ਫਿਰ ਬ੍ਰੌਂਜ਼ ਮੈਡਲ 'ਤੇ ਕਮ ਬੈਕ ਕੀਤਾ, ਬ੍ਰੌਂਜ਼ ਮੈਡਲ ਜਿੱਤਿਆ ਅਸੀਂ। ਸੋ ਮੈਂਟਲੀ ਕਿੰਨੇ ਸਟਰੋਂਗ ਹੋ ਤੁਸੀਂ, ਕਿੰਨੀ ਜਲਦੀ ਹਾਰ ਤੋਂ ਮੂਵ ਔਨ ਕਰਦੇ ਹੋ, ਕਿੰਨਾ ਤੁਸੀਂ ਟੀਮ ਤੁਹਾਡੇ ਕਿੰਨਾ ਟੂਗੈਦਰ, ਕਿੰਨਾ ਤੁਸੀਂ ਨਾਲ ਰਹਿੰਦੇ ਹੋ ਟੀਮ ਦੇ। ਸੋ ਜਦੋਂ ਤੁਸੀਂ ਹਾਰਦੇ ਹੋ, ਇੰਪੋਰਟੈਂਟ ਇਹ ਆ ਟੀਮ ਗੇਮ ਦੇ ਵਿੱਚ ਕਿ ਤੁਸੀਂ ਇੱਕ ਦੂਜੇ ਨੂੰ ਕ੍ਰਿਟੀਸਾਈਜ਼ ਨਾ ਕਰੋ ਉਹ ਚੀਜ਼ 'ਚ ਅਤੇ ਨਾ ਹੀ ਕਿਸੇ ਨੂੰ ਕੋਈ ਗਲਤੀਆਂ ਨਾ ਕੱਢੋ। ਆਫ ਕੋਰਸ ਗਲਤੀਆਂ ਪਾਰਟ ਆਫ ਗੇਮ ਆ ਅਤੇ ਜਿੰਨਾ ਤੁਸੀਂ ਇੱਕ ਦੂਜੇ ਨੂੰ ਸਪੋਰਟ ਕਰੋਗੇ, ਜਿੰਨਾ ਤੁਸੀਂ ਨਾਲ ਰਹੋਗੇ, ਉਨੀ ਟੀਮ ਦੀ ਪਰਫੋਰਮੈਂਸ ਹੋਰ ਵਧੂਗੀ।
ਅਗਲਾ ਗੋਲ ਕੀ ਲੈ ਕੇ ਚੱਲ ਰਹੇ ਹੋ?
ਅਗਲਾ goal of course like Asian Games gold medal ਦਾ ਹੈਗਾ ਜਾਂ ਫਿਰ ਕਾਮਨਵੈਲਥ ਗੇਮਸ ਦਾ, ਪਰ ਜੋ ਵੱਡਾ ਟਾਰਗੇਟ ਇਸ ਟਾਈਮ ਵਰਲਡ ਕੱਪ ਦਾ।
ਰੁਪਿੰਦਰ, ਬੜੇ ਲਾਰੇ ਲਾਏ ਆ, ਪਰ ਵਿਆਹ ਦਾ
ਉਹ ਸਿਰਫ ਇੱਕ ਭੱਜ ਰਿਹਾ ਸੀ ਇੱਕ ਤਰ੍ਹਾਂ ਮੈਂ ਘਰਦਿਆਂ ਤੋਂ ਵੀ ਲਾਈਕ ਚਲੋ ਬਹਾਨਾ ਸੀ ਮੇਰੇ ਕੋਲ। ਸੋ ਮੇਬੀ ਹੁਣ ਮੇਰੇ ਕੋਲ ਬਹਾਨਾ ਕੋਈ ਹੋਰ ਸੋਚਣਾ ਪੈਣਾ ਮੈਨੂੰ।
Faridkot ਤੋਂ SMZ news ਦੇ ਲਈ ਬਿਊਰੋ ਰਿਪੋਰਟ।